ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਮੌਸਮ ਦਾ ਬਹੁਤ ਵਧੀਆ, ਅੱਜ ਠੰਡਾ ਹੈਗਾ। ਦੋ ਦਿਨਾਂ ਦੀ ਬਹੁਤ ਜ਼ਿਆਦਾ ਗਰਮੀ ਸੀ ਤੇ ਅੱਜ ਠੰਡੀ ਹੈ ਹਵਾ। ਅੱਜ ਬਾਹਰ ਕੱਲ੍ਹ ਬਹੁਤ ਜ਼ਿਆਦਾ ਗਰਮੀ ਸੀ, ਇੱਥੇ ਤਾਂ ਫੋਗਰ ਚੱਲਦੇ ਸੀ, ਫਿਰ ਵੀ ਗਰਮੀ ਸੀਗੀ। ਅੱਜ ਬਹੁਤ ਵਧੀਆ ਫਰਕ ਹੈ ਮੌਸਮ ਦਾ। ਚਲੋ, ਆਹ ਮਹੀਨਾ ਜੇਠ ਦਾ ਮਹੀਨਾ ਤਾਂ ਪੂਰੀ ਤਪਾਂ ਦੀ ਹੁੰਦੀ ਹੈ, ਤਪਿਆ ਹੋਇਆ, ਮੂਹਰੇ ਮੱਖੀ ਮੱਛਰ ਹੋ ਜੂ। ਤੇ ਬਸ, ਤੇ ਆਪਾਂ ਅੱਜ ਤੁਹਾਡੇ ਨਾਲ ਗੱਲ ਕਰਦੇ ਹਾਂ ਵੀ ਜੇ ਕਿਸੇ ਵੀਰ ਨੇ ਨਵਾਂ ਫਾਰਮ ਸ਼ੁਰੂ ਕਰਨ ਬਾਰੇ ਸੋਚ ਰਿਹਾ ਨਾ, ਉਹਦੇ ਬਾਰੇ ਉਹ ਟੌਪਿਕ 'ਤੇ ਗੱਲ ਕਰਦੇ ਆਂਗੇ। ਤੇ ਜਿਵੇਂ ਕਿ ਕਿਸੇ ਨੇ ਨਵਾਂ ਫਾਰਮ ਸ਼ੁਰੂ ਕਰਨਾ ਹੈਗਾ, ਉਹਦੇ ਲਈ ਵੀਰੇ ਦੇਖੋ ਮੈਸਾਂ ਬਹੁਤ ਮਹਿੰਗੀਆਂ ਨੇਗੀਆਂ, ਤੁਹਾਨੂੰ ਵੀ ਪਤਾ ਹੈਗਾ। ਹੁਣ ਆਮ ਜੀ ਅੱਠ ਕਿੱਲੋ ਵਾਲੀ ਮੱਝ ਲੱਖ ਰੁਪਏ ਤੋਂ ਘੱਟ ਨਹੀਂ ਮਿਲਦੀ ਹੈਗੀ ਦੇਖੋ। ਤੇ ਚਲੋ ਜੇ ਆਪਾਂ ਇੱਕ ਮੈਂਸ ਚਲੋ ਲੈ ਲਾਂਗੇ, ਚੌਦਾਂ ਪੰਦਰਾਂ ਕਿੱਲੋ ਵਾਲੀ ਮੱਝ ਲੈ ਲਓ, ਉਹ ਲੈ ਲਓ ਤੁਸੀਂ, ਨਾਲ ਕੱਟੀ ਵਾਲੀ ਮੱਝ ਜ਼ਰੂਰ ਦੇਖ ਕੇ ਲਓ ਹੈ ਨਾ, ਨਾਲ ਕੱਟੀ ਵੀ ਹੋਵੇ ਉਹਦੇ ਪਿੱਛੇ। ਕਿਉਂ ਜਿਵੇਂ ਸਾਲ ਭਰ ਚਲੋ ਪਸ਼ੂ ਆ, ਪੰਜ ਛੇ ਮਹੀਨੇ ਦੁੱਧ ਉਹ ਪਲ ਜੂ, ਬਾਕੀ ਨਾਲ ਦੀ ਨਾਲ ਨਾ ਨਾਲ ਉਹੀ ਜਿਵੇਂ ਆਪਾਂ ਉਹਨੂੰ ਸੰਨੀ ਸੱਪਾ ਪਾਉਣੇ, ਉਹਦੇ ਨਾਲ ਉਹ ਕੱਟੀ ਬਣੀ ਜਾਊਗੀ। ਤੇ ਇੱਕ ਦੋ ਨਾਲ ਨਾ ਕੱਟੀਆਂ ਜ਼ਰੂਰ ਪਾ ਲਓ। ਕੱਟੀਆਂ ਆਪਾਂ ਨੂੰ ਮਿਲ ਜਾਣਗੀਆਂ, ਘੱਟ ਰੇਟ 'ਚ ਮਿਲ ਜਾਣਗੀਆਂ। ਚਲੋ ਦੋ ਸਾਲ ਆਪਾਂ ਮਿਹਨਤ ਕਰਾਂ ਤੇ ਨਾਲ ਤਿਆਰ ਵੀ ਹੋ ਜਾਣਗੀਆਂ, ਤਾਂ ਤੁਹਾਡਾ ਅੱਗੇ ਕੰਮ ਵਧੀ ਜਾਊ ਵਧੀਆ। ਘੱਟ ਕਿਉਂ ਜਿਵੇਂ ਜਿਵੇਂ ਕਿ ਆਪਣਾ ਬਜਟ ਹੋਈ ਜਾਊਗਾ, ਜਿਵੇਂ ਜਿਵੇਂ ਪਸ਼ੂ ਉਵੇਂ ਉਵੇਂ ਨਾਲ ਪਿੱਛੇ ਉਹ ਤਿਆਰ ਹੋਈ ਜਾਣਗੀਆਂ। ਦੋ ਕੱਟੀਆਂ ਪਾ ਲਓ ਨਾਲ ਅਤੇ ਉਹ ਤਿਆਰ ਹੋ ਜਾਣਗੀਆਂ, ਅਤੇ ਫਿਰ ਚਲੋ ਨਾਲ ਉਹ ਸੂਣਗੀਆਂ ਅੱਗੇ ਉਹ ਵੀ ਚਲੋ ਮੰਨ ਲਓ ਉਹਨਾਂ ਨੇ ਕੋਈ ਸੀਮਨ ਉਹੋ ਜਿਹਾ ਭਰਵਾ ਲਓ, ਸੈਕਸਡ ਭਰਾ ਲਓ ਕੱਟੀਆਂ ਦੇ ਅੱਗੇ, ਉਹ ਫੇਰ ਕੱਟੀਆਂ ਐਂ ਫਾਰਮ ਦਾ ਉਹ ਵੀਰੇ ਇੱਕ ਲੱਖ ਤੇ ਕਰਜ਼ਾ ਚੱਕ ਕੇ ਬਹੁਤ ਔਖਾ ਹੈਗਾ। ਜੇ ਆਪਾਂ ਆਖੀਏ ਵੀ ਆਪਾਂ ਇੱਕ ਲੱਖ ਤੇ ਪੰਜ ਛੇ ਪਸ਼ੂ ਪਾਲਾਂਗੇ, ਹੁਣ ਹਰ ਇੱਕ ਦੇ ਵੱਸ ਦਾ ਰੋਗ ਨਹੀਂ ਰਿਹਾ ਹੈਗਾ। ਬਹੁਤ ਔਖੇ ਨੇ ਇਹ ਵੀ, ਸੋਨੇ ਦੇ ਸਿੰਗ ਬਣੇ ਪਏ ਨੇਗੇ। ਅਤੇ ਬਾਕੀ ਇੱਕ ਮੈਂਸ ਦੇ ਇੱਕ ਮੈਂਸ ਲੈ ਲਓ, ਨਾਲ ਇੱਕ ਗਾਈਂ ਪਾ ਲਓ, ਗਾਈਂ ਵੀ ਵੱਛੀ ਵਾਲੀ ਲੈ ਲਓ ਹੈ ਨਾ। ਐਵੇਂ ਕਰਕੇ ਥੋੜ੍ਹਾ ਥੋੜ੍ਹਾ ਕਰਕੇ ਜਿਹਨੇ ਨਵਾਂ ਕੰਮ ਸਟਾਰਟ ਕਰਨਾ ਉਹ ਇਸ ਤਰ੍ਹਾਂ ਕਰ ਲਓ। ਅਤੇ ਸ਼ੁਰੂ 'ਚ ਵੀ ਆਪਾਂ ਵੀ ਇੱਕ ਮੈਂਸ ਖਰੀਦੀ ਸੀ, ਇੱਕ ਮੈਂਸ ਆਪਾਂ ਲੈਤੀ ਸੀ ਕੱਟੀ ਵਾਲੀ। ਜਿਵੇਂ ਵੀਰੇ ਮੈਂ ਆਪਦੇ ਜ਼ਿੰਦਗੀ 'ਚ ਤਜਰਬਾ ਕੀਤਾ ਉਸ ਤਰ੍ਹਾਂ ਹੀ ਦੱਸਦੀ ਹਾਂ ਮੈਂ, ਕਿਸੇ ਦੀ ਨਾ ਤਾਂ ਸੁਣੀ ਸੁਣਾਈ ਗੱਲ ਦੱਸਾਂ ਕਰਾਂ ਵੀ ਮੈਂ ਫਲਾਨੇ ਨੂੰ ਸੁਣਿਆ ਸੀ, ਉਹਨੇ ਐਂ ਕੀਤਾ ਤੇ ਅਮਕੇ ਨੇ, ਜਿਹੜਾ ਮੈਂ ਆਪਦੀ ਜ਼ਿੰਦਗੀ 'ਚ ਕਰਕੇ ਵਰਤ ਕੇ ਦੇਖਿਆ, ਆਪਾਂ ਉਹੀ ਤਜਰਬਾ ਤੁਹਾਨੂੰ ਦੱਸ ਦਿਆਂਗੇ। ਦੇਖੋ ਵੀ ਜਿਹਦੇ 'ਚ ਆਪਾਂ ਨੂੰ ਘਾਟਾ ਵੀ ਨਾ ਬਾਹਲਾ ਪਵੇ ਅਤੇ ਆਪਾਂ ਨੂੰ ਬਹੁਤ ਵਧੀਆ ਉਹ ਹੋਇਆ ਹੈਗਾ, ਵਧੀਆ ਕੰਮ ਚੱਲਿਆ ਹੈਗਾ ਆਪਣਾ, ਉਸ ਤਰ੍ਹਾਂ ਮੈਂ ਤੁਹਾਨੂੰ ਦੱਸਦੀ ਹੈਗੀ। ਅਤੇ ਬਾਕੀ ਕਿਵੇਂ ਆਪਾਂ ਮੈਂ ਉਹ ਦੇਖ ਲਿਆ, ਉਹ ਦੇਖ ਲਿਆ, ਉਹਨਾਂ ਮਗਰ ਮੁਗਰ ਲੱਗ ਕੇ ਨਾ ਕੰਮ ਕਰੇ, ਅਤੇ ਜਿਵੇਂ ਆਪਦਾ ਮਨ ਕਹੇ ਬਾਕੀ ਤਾਂ ਉਹ ਕਰੋ, ਜਿਹੜਾ ਆਪਣਾ ਦਿਲ ਵੀ ਆਪਣਾ ਮਨ ਦਿਮਾਗ ਸਹਿ ਦਿੰਦਾ ਨਾ ਕੰਮ ਉਹ ਕਰੋ।
ਜਿਵੇਂ ਕਿ ਆਪਾਂ ਇੱਕ ਮੈਂਸ ਲੈਤੀ ਸੀ, ਇੱਕ ਮੈਂਸ ਲੈਤੀ ਜਿਹੜੀ ਖਰੀਦੀ ਪਹਿਲੀ ਮੈਂਸ, ਉਹਦੇ ਮਗਰ ਕੱਟੀ ਵਾਲੀ ਲੈਤੀ। ਆਪਾਂ ਜਦੋਂ ਵੀ ਪਸ਼ੂ ਦੇਖਿਆ ਗਾ, ਖਰੀਦਿਆ, ਆਪਾਂ ਕੱਟੀ ਵਾਲੀ ਲੈਂਦੇ ਹਾਂ ਜ਼ਰੂਰ। ਅਤੇ ਉਹ ਆਪਾਂ ਲੈ ਲਈ ਕੱਟੀ ਵਾਲੀ। ਉਹਦੇ ਨਾਲ ਨਾਲ ਦੂਜੇ ਸੂਏ ਸੂਣ ਵਕਤ ਨੂੰ ਮੰਨ ਕੇ ਇੱਕ ਸੂਏ ਉਹਨੇ ਕੱਟੀ ਦੇ, ਦੂਜੇ ਸੂਏ ਕੱਟਾ ਦੇ ਤਾ। ਚਲੋ ਅੱਗੇ ਪਤਾ ਕੀ ਅੱਗੇ ਹੁੰਦਾ ਨਹੀਂ ਸੀ, ਆਹ ਸੈਕਸਡ ਸੀਮਨ ਵਗੈਰਾ ਹੁੰਦੇ ਨਹੀਂ ਸੀਗੇ। ਅਤੇ ਆਪਣੀ ਦੋ ਸਾਲਾਂ ਦੀ, ਢਾਈ ਸਾਲਾਂ ਦੀ ਉਹ ਝੋਟੀ ਤਿਆਰ ਹੋ ਗਈ ਸੀਗੀ, ਨਾਲ ਉਹ ਬਣ ਗਈ ਮੱਝ। ਚਲੋ ਜਦੋਂ ਕਿ ਉਹਨਾਂ ਦਾ ਹੌਲੀ ਹੌਲੀ ਉਹ ਹੁੰਦਾ ਗਿਆ, ਚਲੋ ਆਪਣਾ ਵੀ ਆਪਣਾ ਹੱਥ ਪੈਂਦਾ ਹੋਇਆ ਦੁੱਧ ਬਾਹਰ ਪੈਣ ਲੱਗ ਜਾਂਦਾ ਹੈਗਾ। ਚਲੋ ਆਪਾਂ ਨੂੰ ਕੁਛ ਸੋਝੀ ਵੀ ਆ ਜਾਂਦੀ ਹੈਗੀ ਵੀ ਆਪਾਂ ਹਾਂ ਇੰਨੇ ਦੁੱਧ ਵਾਲਾ ਪਸ਼ੂ ਲਈਏ ਅਤੇ ਇਹਦੇ 'ਚ ਆਪਾਂ ਨੂੰ ਇੰਨੀ ਬਚਤ ਹੁੰਦੀ ਹੈ। ਕੁਛ ਆਪਾਂ ਦੁੱਧ ਵਾਲੇ ਤੋਂ ਪੈਸੇ ਫੜ ਲੈਂਦੇ ਹਾਂ, ਥੋੜ੍ਹੇ ਘਣੇ ਆਪਾਂ ਆਪ ਕੁਛ ਕਰ ਲੈਂਦੇ ਹੈਗੇ। ਅਤੇ ਇੱਕ ਪਸ਼ੂ ਹੋਰ ਖਰੀਦ ਲਓ, ਉਹ ਵੀ ਕੱਟੀ ਵਾਲਾ। ਹੁਣ ਮੈਂ ਜਿੰਨੇ ਵੀ ਪਸ਼ੂ ਖਰੀਦਦੀ ਹਾਂ ਵੀਰੇ, ਮੈਂ ਕੱਟੀਆਂ ਵਾਲੀਆਂ ਮੈਸਾਂ ਲੈਂਦੀ ਹਾਂ। ਮੈਂ ਆਹ ਮੈਂਸ ਖਰੀਦੀ, ਇਹ ਵੀ ਕੱਟੀ ਵਾਲੀ, ਅਤੇ ਆਹ ਮੈਂਸ ਖਰੀਦੀ ਆਹ ਵਾਲੀ, ਇਹ ਵੀ ਕੱਟੀ ਵਾਲੀ। ਉਹ ਮੈਂਸ ਖਰੀਦੀ ਸੀ, ਉਹਦੇ ਮਗਰ ਕੱਟਾ ਸੀ, ਉਹ ਮੈਂ ਲੈਤੀ ਸੀ ਤੋਕੜ, ਉਹਨੇ ਕੱਟੀ ਦਿੱਤੀ। ਚਲੋ ਆਪਾਂ ਰਿਸ਼ਤੇਦਾਰੀ ਮੈਂ ਕਿਹਾ ਚੱਲ ਤੁਸੀਂ ਪਾਲ ਲਓ, ਵੀ ਮੇਰੇ ਕੋਲ ਹੈਗੀਆਂ ਨੇ ਚਾਰ ਪੰਜ ਅਤੇ ਉਹ ਪਲ ਜਾਣਗੀਆਂ, ਕੋਈ ਗੱਲ ਨਹੀਂ ਉਹਨਾਂ ਨੇ। ਅਤੇ ਆਹ ਮੈਂਸ ਲੈਤੀ, ਇਹ ਵੀ ਮੈਂ ਤੋਕੜ ਲੈਤੀ ਸੀਗੀ। ਤੋਕੜ ਘੱਟ ਰੇਟ 'ਚ ਮਿਲ ਜਾਂਦੀ ਆ, ਹੁਣ ਤਾਂ ਕੋਈ ਆਮ ਦਿੰਦਾ ਵੀ ਨਹੀਂ। ਜੇ ਹੋਵੇ ਤਾਂ ਚਲੋ ਵਧੀਆ, ਜੇ ਮਿਲਦੀ ਹੋਵੇ ਨਾ ਤੋਕੜ ਗੱਭਣ ਪਸ਼ੂ ਲੈਤੇ 'ਚ ਵੀ ਫਾਇਦਾ ਵੀ ਜੇ ਗੱਭਣ ਹੋਵੇ, ਚਾ ਤਿੰਨ ਚਾਰ ਮਹੀਨਿਆਂ ਦੀ ਗੱਭਣ ਹੋਵੇ, ਉਹ ਵੀ ਖਰੀਦ ਲਿਆ ਕਰੋ, ਉਹ ਲੈ ਲਿਆ ਕਰੋ ਤੁਸੀਂ। ਕਿਉਂ ਆਮ ਹੁਣ ਆਮ ਜੇ ਵਧੀਆ ਸੁਨੱਖਾ ਇੱਕ ਲੱਖ ਵੀਹ ਤੀਹ ਹਜ਼ਾਰ ਦਾ ਤਾਂ ਆਮ ਵਿਕ ਹੀ ਜਾਂਦਾ ਹੈਗਾ। ਜੇ ਆਪਾਂ ਸੱਠ ਸੱਤਰ ਹਜ਼ਾਰ ਰੁਪਈਆ ਲਾ ਦਾਂਗੇ, ਵੀਹ ਤੀਹ ਹਜ਼ਾਰ ਰੁਪਈਆ ਖਾਊਗੀ ਅਤੇ ਉਹਨਾਂ ਕੁ ਬਚਤ ਵੀ ਹੋ ਹੀ ਜਾਂਦੀ ਉਹਦੇ 'ਚੋਂ। ਅਤੇ ਨਾਲ ਕਟਰੂ ਵੀ ਹੁੰਦਾ ਹੈਗਾ, ਦਸ ਪੰਦਰਾਂ ਹਜ਼ਾਰ ਦਾ ਤਾਂ ਕੱਟਾ ਕੱਟਾ ਹੋਵੇ ਉਹ ਵੀ ਵਿਕ ਹੀ ਜਾਊਗਾ ਉਦੋਂ ਤੱਕ। ਅਤੇ ਆਹ ਮੈਂਸ ਲੈਤੀ, ਇਹ ਵੀ ਆਪਾਂ ਕੱਟੀ ਵਾਲੀ ਲੈਤੀ। ਆਹ ਗਾਈ ਆਪਣੇ ਕੋਲ ਆ ਕੇ ਸੂਈ, ਇਹਨੇ ਵੀ ਵੱਛੀ ਦਿੱਤੀ। ਅਤੇ ਸਾਰੀਆਂ ਵੀਰੇ ਆਪਾਂ ਕੋਈ ਮੁੱਲ ਨਹੀਂ ਲੈਤੀ ਹੈਗੀ ਕੱਟੀ, ਆਪਣੇ ਆਪਣੇ ਘਰੇ ਤਿਆਰ ਹੋਈਆਂ ਨੇਗੀਆਂ। ਅਤੇ ਜਿਵੇਂ ਕਿ ਆਪਾਂ ਪਹਿਲਾਂ ਮੱਝਾਂ ਲੈਤੀਆਂ ਸੀ, ਚਲੋ ਉਹ ਸੇਲ ਕਰਤੀਆਂ, ਕਾਫੀ ਟਾਈਮ ਹੋ ਗਿਆ ਨਾ, ਅਤੇ ਉਹਨਾਂ ਨੇ ਵੀ ਕੱਟੀਆਂ ਦਿੱਤੀਆਂ, ਉਹਨਾਂ ਨੇ ਗਾਹਾਂ ਪਿੱਛੇ ਆਹ ਕੱਟੀਆਂ ਹੋ ਗਈਆਂ, ਆਹ ਤਿਆਰ ਹੋ ਗਈ, ਇੱਕ ਆਪਾਂ ਝੋਟੀ ਵੇਚਤੀ। ਅਤੇ ਜਿਹੜੀ ਉਹ ਖੂੰਜੇ 'ਚ ਬੈਠੀ ਚੰਨੂ, ਉਹਦੀ ਮਾਂ ਖਰੀਦੀ ਸੀਗੀ ਆਪਾਂ, ਉਹ ਵੀ ਲੈਤੀ ਤੋਕੜ ਸੀ, ਮਗਰ ਇਹ ਕੱਟੀ ਸੀਗੀ। ਵੀਰੇ ਮੇਰਾ ਇਸ ਤਰ੍ਹਾਂ ਫਾਰਮ ਵਧਿਆ ਗਾ। ਮੈਂ ਇੱਕ ਲੱਖ ਸਾਰੀਆਂ ਮੁੱਲ ਨਹੀਂ ਲੈਤੀਆਂ ਹੈਗੀਆਂ ਵੀ ਮੈਂ ਤੁਹਾਨੂੰ ਆਖਾਂ ਵੀ ਮੈਂ ਸਾਰੀਆਂ ਖਰੀਦ ਕੇ ਪਾਈਆਂ ਨੇਗੀਆਂ। ਅਤੇ ਮੈਂ ਇੱਕ ਅੱਧੀ ਮੈਂਸ ਲੈਤੀ ਹੈ ਜਾਣੀ ਉਹ ਵੀ ਕੱਟੀ ਵਾਲੀ ਮੈਂਸ ਮੈਂ ਸੇਲ ਕਰਤੀ ਓਨੇ ਦੀ, ਜੇ ਮੈਨੂੰ ਘੱਟ ਵਧੀਆ ਮੰਨ ਕੇ ਚਲੋ ਮੇਰੇ ਹੱਥ ਪੈਂਦੀ ਸੀ, ਕਿਵੇਂ ਵੀ ਲਾ ਲਓ, ਚਲੋ ਆਪਾਂ ਹੋਰ ਵੱਧ ਦੁੱਧ ਵਾਲੀ ਪਾਉਣੀ ਸੀ, ਅਤੇ ਮੈਸਾਂ ਮੈਂ ਸੇਲ ਕਰਤੀਆਂ ਅਤੇ ਉਹਨਾਂ ਦੀਆਂ ਕੱਟੀਆਂ ਮੇਰੇ ਕੋਲ ਫੇਰ ਖੜ੍ਹੀਆਂ ਨੇ। ਉਹ ਮੈਸਾਂ ਦੀਆਂ ਮੈਸਾਂ ਮੇਰੇ ਕੋਲ ਫੇਰ ਤਿਆਰ ਹੋ ਜਾਣਗੀਆਂ ਅੱਗੇ। ਅਤੇ ਐਂ ਕਰਕੇ ਨਾ ਥੋੜ੍ਹਾ ਥੋੜ੍ਹਾ ਇਸ ਤਰ੍ਹਾਂ ਕੰਮ ਚਲਾਓ, ਜਿਹਨੇ ਮੇਰੇ ਵੀਰ ਨੇ ਨਵਾਂ ਕੰਮ ਚਲਾਉਣਾ ਹੈਗਾ। ਅਤੇ।
ਗੋਹਾ ਕਰਤਾ, ਮੈਂ ਗੋਹਾ ਕੱਢਦੀ ਹਾਂ। ਆਹ ਤੁਹਾਨੂੰ ਗੋਹੇ ਤੇ ਫੇਰ ਵਲੋਗ ਬਣਾਉਂਗੀ ਮੈਂ, ਤੁਹਾਨੂੰ ਫੇਰ ਦੱਸੂ ਵੀ ਜੇ ਇਸ ਤਰ੍ਹਾਂ ਗੋਹਾ ਕਰੇ ਪਸ਼ੂ ਵਿੱਚ ਟੋਆ ਪੈਂਦਾ ਹੋਵੇ, ਇਹਦੇ ਬਾਰੇ ਵੀ ਬਣਾਵਾਂਗੇ ਆਪਾਂ ਵੀਡੀਓ। ਜਿੰਨੀ ਜਿੰਨੀ ਕਿ ਮੈਨੂੰ ਨੌਲੇਜ ਹੈ ਵੀਰੇ, ਉਨੀ ਉਨੀ ਮੈਂ ਤੁਹਾਨੂੰ ਜ਼ਰੂਰ ਦੱਸੂਗੀ। ਅਤੇ ਕਈ ਵਾਰ ਵੀ ਮੇਰੇ ਤੋਂ ਵੀ ਗਲਤੀ ਹੋ ਜਾਂਦੀ ਹੈ ਦੱਸਣ 'ਚ ਵੀ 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 ਭੈਣੇ ਤੂੰ ਗਲਤ ਦੱਸ ਰਹੀ ਹੈ ਜਾਂ ਕਿਵੇਂ ਵੀ, ਉਹ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ, ਕਿਉਂ ਮੈਨੂੰ ਵੀ ਤੁਹਾਡੇ ਤੋਂ ਸਿੱਖਣ ਨੂੰ ਮਿਲਦਾ। ਐਡੀ ਤਾਂ ਮੈਂ ਵੀ ਨਹੀਂ ਵਿਦਵਾਨ ਵੀ ਮੈਨੂੰ ਸਾਰਾ ਕੁਛ ਹੀ ਆਉਂਦਾ ਹੈਗਾ, ਅਤੇ ਸੋਥੋਂ ਵੀ ਸਿੱਖਣ ਨੂੰ ਮਿਲਦਾ ਹੈਗਾ ਮੈਨੂੰ। ਅਤੇ ਪਰ ਜਿੰਨਾ ਕੁ ਮੈਂ ਆਪਦੀ ਜ਼ਿੰਦਗੀ 'ਚ ਤਜਰਬਾ ਕੀਤਾ, ਉਨਾ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਇਸ ਤਰ੍ਹਾਂ ਸ਼ੁਰੂ ਕਰ ਸਕਦੇ ਹੋ ਤੁਸੀਂ। ਇੱਕ ਮੈਂਸ ਲੈ ਲਓ, ਪਰ ਲਓ ਕੱਟੀ ਵਾਲੀ, ਵੀ ਜਿਹੜੀ ਤੁਹਾਨੂੰ ਅੱਗੇ ਉਹ ਵੀ ਤਿਆਰ ਹੋ ਜੇ, ਅਤੇ ਅਗਲਾ ਸੀਮਨ ਜਿਹੜਾ ਉਹ ਮੈਂ ਮੱਝ ਦੇ ਤੁਸੀਂ ਭਰਵਾਵੋਗੇ, ਉਹ ਵੀ ਸੈਕਸਡ ਸੀਮਨ ਭਰਾਓ ਵੀ ਜਿਹੜੀ ਅੱਗੇ ਕੱਟੀ ਹੋਈ ਦੇਵੇ। ਅਤੇ ਵੀ ਚਲੋ ਆਪਣੇ ਕੇਰਾਂ ਹਜ਼ਾਰ ਪੰਦਰਾਂ ਸੌ ਰੁਪਇਆ ਲੱਗ ਜਾਂਦਾ ਅਤੇ ਅੱਗੇ ਕੱਟੀ ਜਾਵੇ। ਆਪਾਂ ਹੁਣ ਇਹ ਚੱਲ ਹੀ ਵੀਰੇ ਇਸ ਤਰ੍ਹਾਂ ਹੀ ਪਿਆ, ਅਗਲਾ ਵਧੀਆ ਦੁੱਧ ਵਾਲੀ ਮੈਂਸ ਦੇ ਉਹਦੀ ਸੈਕਸਡ ਗਾਹਾਂ ਵੀ ਅੱਗੇ ਕੱਟੀਆਂ ਵੀ ਬਣ ਜਾਣ, ਆਪਾਂ ਨੂੰ ਤਿਆਰ ਹੋ ਜਾਣ, ਕਿਉਂ ਮੈਂਸ ਖਰੀਦਣ ਦਾ ਤਾਂ ਕੋਈ ਉਹ ਰਿਹਾ ਨਹੀਂ। ਅਤੇ ਚਲੋ ਵੀਰੇ, ਮੈਂ ਕੱਢਦੀ ਹਾਂ ਗੋਹਾ। ਠੀਕ ਹੈ ਜੀ, ਤੁਹਾਨੂੰ ਅੱਜ ਦਾ ਉਹ ਲੱਗਿਆ ਹੋਵੇ ਤਾਂ ਡਾਊਟ ਕੋਈ ਹੋਵੇ ਤਾਂ ਮੈਨੂੰ ਪੁੱਛ ਸਕਦੇ ਹੋ। ਵੀ ਜੇ ਕਿਸੇ ਨੇ ਸ਼ੁਰੂ ਕਰਨਾ ਹੋਵੇ ਤਾਂ ਇਸ ਤਰ੍ਹਾਂ ਸ਼ੁਰੂ ਕਰ ਸਕਦੇ ਹਾਂ। ਅਤੇ ਆਪਣੇ ਕੋਲ ਆਹ ਖੱਟੀ ਆਹ ਵੀ ਜਦੋਂ ਨੂੰ ਉਹ ਤਿਆਰ ਹੋਣਗੀਆਂ, ਮੇਰੇ ਕੋਲ ਆਹ ਤਿਆਰ ਹੋ ਜਾਣਗੀਆਂ। ਮੈਂ ਮੁੱਲ ਹੁਣ ਕੋਈ ਨਹੀਂ ਖਰੀਦਦੀ, ਮੈਂ ਇਹਨਾਂ ਨੂੰ ਹੀ ਤਿਆਰ ਕਰਕੇ ਦੇਖਣਾ ਹੈਗਾ। ਅਤੇ ਬਹੁਤ ਮਹਿੰਗਾਈ ਬਹੁਤ ਹੋ ਗਈ ਵੀ ਖਰੀਦਣ ਦਾ ਕੋਈ ਪਸ਼ੂ ਰਿਹਾ ਹੀ ਨਹੀਂ ਹੈਗਾ ਹੁਣ ਤਾਂ। ਜਿਹਦੇ ਘਰੇ ਹੈ ਉਹਨੂੰ ਚੰਗੀ ਤਰ੍ਹਾਂ ਸਾਂਭ ਸੰਭਾਲ ਕਰਕੇ ਪਾਲਣ ਪੋਸ਼ਣ ਉਹਦਾ ਵਧੀਆ ਕਰਕੇ ਤਿਆਰ ਕਰ ਲਓ। ਠੀਕ ਹੈ ਜੀ, ਧੰਨਵਾਦ।